ਸਵਾਗਤ ਹੈ ਕਿਸਾਨ ਭਰਾਵੋ, ਭਾਗ ਸਿੰਘ ਡੇਅਰੀ ਫਾਰਮ ਦੇਖ ਰਹੇ ਸਾਰੇ ਕਿਸਾਨ ਭਰਾਵਾਂ ਦਾ। ਅੱਜ ਦੀ ਜਿਹੜੀ ਵੀਡੀਓ ਹੈ ਖਾਸ ਕਰਕੇ ਜਰਸੀ ਗਾਂ ਨੂੰ ਪਸੰਦ ਕਰਨ ਵਾਲੇ ਵੀਰਾਂ ਵਾਸਤੇ ਹੈ। ਅੱਜ ਜਿਹੜੀ ਵੀਡੀਓ ਲੈ ਕੇ ਤੁਹਾਡੇ ਲਈ ਆਪਾਂ ਆ ਰਹੇ ਹਾਂਗੇ, ਇਹ ਵੀਡੀਓ ਦੇ ਵਿੱਚ ਜੋ ਗਾਵਾਂ ਤੁਹਾਨੂੰ ਦਿਖਾਵਾਂਗੇ, ਇਹ ਦੋ ਗਾਵਾਂ ਵਿਕਾਊ ਹੈ, ਵਿਕਰੀ ਲਈ ਉਪਲਬਧ ਹੈ। ਸਭ ਤੋਂ ਪਹਿਲਾਂ ਬੇਨਤੀ ਕਿਸਾਨ ਭਰਾਵਾਂ ਨੂੰ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ Bhag Singh dairy farm channel ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬੈਲ ਜਿਹੜਾ ਬਟਨ ਆ ਉਹ ਦਬਾ ਲਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚਦੇ ਰਹਿਣ। ਜਿਹੜੀ ਸਾਹਮਣੇ ਸਕਰੀਨ ਤੇ ਗਾਂ ਚੱਲ ਰਹੀ ਹੈਗੀ, ਕਾਲੇ ਰੰਗ ਦੇ ਵਿੱਚ, ਡੱਬੇ ਰੰਗ ਦੇ ਵਿੱਚ ਜਰਸੀ ਕ੍ਰਾਸ HF ਦੇ ਨਾਲ ਇਹ ਗਾਂ ਤੁਹਾਡੇ ਸਕਰੀਨ ਤੇ ਤੁਸੀਂ ਦੇਖ ਰਹੇ ਹੋਗੇ। ਇਹ ਗਾਂ ਦੀ ਜਾਣਕਾਰੀ ਇਹ ਹੈ ਕਿ ਇਹ ਗਾਂ ਦੂਜੇ ਸੂਏ ਸੂਣ ਵਾਲੀ ਆ, 3-4 ਦਿਨ ਸੂਣ ਦੇ ਬਾਕੀ ਪਏ ਹੈਗੇ। ਥਣ ਲਿਆ ਬਹੁਤ ਸਾਫ ਸੁਥਰਾ ਹੈਗਾ, ਚਾਰੇ ਥਣ ਬਹੁਤ ਵਧੀਆ ਵਿੱਥ ਦੇ ਉੱਪਰ ਲੱਗੇ ਨੇ। ਥਣ ਥੋੜਾ ਬਰੀਕ ਜ਼ਰੂਰ ਹੈ, ਲੇਵੇ ਦਾ ਜਿਹੜਾ ਸਾਈਜ਼ ਅਡਰ ਦਾ ਬਹੁਤ ਚੰਗਾ ਹੈ, ਠੰਡੀ ਸੀਲ ਪੂਰੀ ਹੈ ਗਾਂ। ਸਾਹਮਣੇ ਦੇਖ ਸਕਦੇ ਹੋ ਅਡਰ ਦੀ ਕੁਆਲਿਟੀ ਹੈ। 3-4 ਦਿਨ ਸੂਣ ਦੇ ਬਾਕੀ ਪਏ ਨੇਗੇ। ਭਰਾਵਾਂ ਦੇ ਦੱਸਣ ਦੇ ਮੁਤਾਬਕ ਇਸ ਗਾਂ ਨੇ ਪਹਿਲੇ ਸੂਏ 15 ਕਿਲੋ, 14.5 15 ਕਿਲੋ ਦਾ ਆਮ ਨਾਰਮਲ ਜਿਵੇਂ ਰੂਟੀਨ ਦੇ ਵਿੱਚ ਦਿੱਤਾ ਗਾ। ਦੂਜੇ ਸੂਏ 16, 17, 18 ਦੀ ਉਮੀਦ ਹੈਗੀ, ਬਾਕੀ ਸੇਵਾ ਦੁੱਧ ਹੁੰਦਾ ਗਾ, ਜਿਵੇਂ ਤੁਸੀਂ ਸੇਵਾ ਕਰੋਗੇ। ਤੇ ਇਹ ਗਾਂ ਜਿਹੜੀ ਹੈ ਵਿਕਾਊ ਹੈ। ਇਸ ਗਾਂ ਦੀ ਕੀਮਤ ਬਾਈ ਨੇ 50,000 ਰੁਪਏ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਦੂਸਰੀ ਜੋ ਸਾਹਮਣੇ ਤੁਸੀਂ ਲਾਲ ਰੰਗ ਦੀ ਥੋੜੀ ਜਿਹੀ, ਇਹ ਵੀ ਕ੍ਰੋਸ ਪੰਚ ਪੈਂਦੀ, ਜਾਣੀ ਜ਼ਿਆਦਾ ਜਰਸੀ ਰੰਗ ਦੇ ਵਿੱਚ ਹੀ ਪੈਂਦੀ ਆ। ਇਹ ਵੀ ਦੂਜੇ ਸੂਏ ਸੂਣ ਵਾਲੀ ਗਾਂ ਗੀ। ਸੂਣ ਦੇ ਇਹਦੇ ਹਜੇ ਤਕਰੀਬਨ 14-15 ਦਿਨ ਬਾਕੀ ਪਏ ਨੇਗੇ। ਥਣਾਂ ਦਾ ਜਿਹੜਾ ਸਾਈਜ਼ ਆ, ਥਣਾਂ ਦਾ ਰੰਗ ਆ, ਬਹੁਤ ਸਾਫ ਸੁਥਰਾ ਗਾ। ਗਾਂ ਦਾ ਕੱਦ ਕਾਠ ਬਹੁਤ ਚੰਗਾ ਗਾ, ਪੰਜਾਬ ਵਾਲੀ ਜਰਸੀ ਹੈ, ਸਾਫ ਸੁਥਰੀ ਗਾਂ ਗੀ। ਦੋਨੇ ਗਾਵਾਂ ਠੰਡੀਆਂ ਸੀਲ ਨੇਗੀਆਂ। ਤੁਹਾਨੂੰ ਨੇੜੇ ਤੋਂ ਹੋ ਕੇ ਥਣ ਦਿਖਾ ਦੇਣਾ ਇਸ ਗਾਂ ਦੇ। ਥਣਾਂ ਦਾ ਸਾਈਜ਼ ਹੈਗਾ ਬਹੁਤ ਚੰਗਾ ਗਾ, ਕੱਚੀ ਕਰਕੇ ਥੋੜਾ ਲੱਗ ਰਿਹਾ ਆਪਾਂ ਨੂੰ ਸ਼ਾਇਦ ਹਜੇ। ਦੇਖ ਸਕਦੇ ਹੋ ਤੁਸੀਂ ਥਣਾਂ ਦੀ ਕੁਆਲਿਟੀ, ਅਡਰ ਦੀ ਕੁਆਲਿਟੀ। ਪਿੱਛੇ ਤੋਂ ਤੁਹਾਨੂੰ ਦਿਖਾ ਦੇਣਾ ਵੀ ਥਣ ਕਿਸ ਤਰ੍ਹਾਂ ਦੇ, ਲੇਵੇ ਦਾ ਸਾਈਜ਼ ਹੈਗਾ। ਲੇਵੇ 'ਚ ਬਹੁਤ ਜ਼ਿਆਦਾ ਢਿੱਲ, ਵਾਲ ਬਹੁਤ ਜ਼ਿਆਦਾ ਪਏ ਨੇਗੇ। ਇਹ ਗਾਂ ਦੀ ਜਾਣਕਾਰੀ ਵੀ ਇਹ ਹੈ ਕਿ ਇਹ ਗਾਂ ਵੀ ਪਹਿਲੇ ਸੂਏ 14-15 ਕਿਲੋ ਦੁੱਧ ਦੇ ਚੁੱਕੀ ਹੈਗੀ। ਇਸ ਵਾਰ ਇਹਦੀ ਵੀ 16-17 ਕਿਲੋ ਦੀ ਉਮੀਦ ਹੈਗੀ। ਬਾਕੀ ਹਰੇਕ ਭਰਾ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਨਾ ਖੁਰਾਕ ਤੇ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੇ ਕੱਦ ਕਾਠ ਦੀ ਵਜਨ ਵਾਲੀ ਜਰਸੀ ਹੈ। ਦੋਨੇ ਗਾਵਾਂ ਜਾਣੀ ਚੰਗੀਆਂ ਨੇਗੀਆਂ। ਸਾਹਮਣੇ ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਹੈ, ਪਿੱਛੇ ਨੂੰ ਤੱਕ ਤੇ ਮੂਹਰ ਨੂੰ ਵੀ ਹੈਗੀ। ਜਿਹੜੇ ਵੀ ਕਿਸਾਨ ਭਰਾਵਾਂ ਨੂੰ ਦੋਨਾਂ ਗਾਵਾਂ ਚੋਂ ਜੋ ਵੀ ਗਾਂ ਪਸੰਦ ਆਉਂਦੀ ਹੈਗੀ, ਉਹ ਖਰੀਦ ਸਕਦੇ ਹੋਗੇ। ਦੋਨਾਂ ਗਾਵਾਂ ਦੀ ਕੀਮਤ ਜੋ ਹੈ 50-50 ਹਜ਼ਾਰ ਰੁਪਏ ਹੈ, ਬਾਕੀ ਮੌਕੇ ਤੇ ਤੁਹਾਡਾ ਮਾਣ ਤਾਨ ਹੋ ਜਾਊਗਾ।
ਤੇ ਆਪਣੀ ਤੁਸੀਂ ਜੋ ਗਾਵਾਂ ਖਰੀਦਣੀਆਂ, ਆਪਣੀ ਆਪ ਦੀ ਜ਼ਿੰਮੇਵਾਰੀ ਤੇ ਖਰੀਦਣੀਆਂ, ਕਿ ਪੈਸੇ ਤੁਸੀਂ ਲਾਉਣੇ ਆ ਕਿ ਸਾਡਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੈਗਾ। ਬਹੁਤ ਜਾਣੀ ਦੀ ਜੋ ਮੇਰੇ ਸਾਹਮਣੇ ਦਿਖ ਰਿਹਾ ਮੈਂ, ਬਹੁਤ ਸਾਫ ਸੁਥਰੀਆਂ ਗਾਵਾਂ ਨੇਗੀਆਂ, ਚੰਗੇ ਕੱਦ ਕਾਠ ਨੇਗੇ। ਪਹਿਲੀ ਜਿਹੜੀ ਹੈ HF ਤੇ ਜਰਸੀ ਕ੍ਰਾਸ ਦਾ ਗਾ, ਬਹੁਤ ਚੰਗਾ ਅਡਰ ਹੈਗਾ। ਇਹ ਦੋ ਖਾਸੀਅਤ ਨੇਗੀਆਂ ਕਿ HF ਕਰਕੇ ਇਹਦੀ ਦੁੱਧ ਦੀ ਕੁਆਲਿਟੀ ਚੰਗੀ ਹੋਵੇਗੀ ਤੇ ਜਰਸੀ ਅੰਗ 'ਚ ਪੈਂਦੀ ਕਰਕੇ ਦੁੱਧ ਦੀ ਫੈਟ ਚੰਗੀ ਹੋਵੇਗੀ। ਦੋ ਕੰਮਾਂ ਤੋਂ ਇਹ ਗਾਂ ਆਪਣੇ ਲਈ ਫਾਇਦੇਮੰਦ ਹੋਵੇਗੀ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਸਾਡੇ ਪੇਜ ਨੂੰ ਲਾਈਕ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀ ਕਿਸਾਨ ਭਰਾਵਾਂ ਨੂੰ ਇਹ ਵੀਡੀਓ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ 94630 30749 ਦੇ ਉੱਪਰ ਫੋਨ ਕਰਕੇ ਸੰਪਰਕ ਕਰ ਸਕਦੇ ਹੋਗੇ, 94630 30749। ਧੰਨਵਾਦ ਜੀ ਸਾਰੇ ਕਿਸਾਨ ਭਰਾਵਾਂ ਦਾ।